ਕਿਸਾਨ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਜਿਹੜੇ ਆਪਾਂ ਪੰਜਾਬ ਦੇ ਹਾਈਵੇ ਸੜਕਾਂ ਰੂਡ ਬਲੌਕ ਕੀਤੇ ਸੀ ਜਾਂ ਆਪਾਂ ਪਹਿਲਾਂ ਵੀ ਕਰਦੇ ਰਹੇ ਆ ਜੇ ਤੇ ਉਹ ਮੰਗਾਂ ਪੰਜਾਬ ਨਾਲ ਸੰਬੰਧਿਤ ਨੇ ਤੇ ਪੰਜਾਬ ਦੇ ਮੁੱਖ ਮੰਤਰੀ ਤੇ ਬਹਿ ਕੇ ਹਰ ਵੇਲੇ ਗੱਲ ਸੁਣਨ ਨੂੰ ਤਿਆਰ ਨੇ ਹਰ ਵੇਲੇ ਗੱਲ ਸੁਣ ਕੇ ਤੇ ਹੱਲ ਕਰਨ ਨੂੰ ਵੀ ਤਿਆਰ ਨੇ ਪਰ ਜੇ ਉਹ ਮੰਗਾਂ ਸੈਂਟਰ ਨਾਲ ਸੰਬੰਧਿਤ ਨੇ ਜਿਵੇਂ ਐਮਐਸਪੀ ਆ ਜਾਂ ਹੋਰ ਸਾਡੇ ਮੁੱਦੇ ਨੇ ਉਹ ਆਪਾਂ ਸੈਂਟਰ ਤੱਕ ਆਵਾਜ਼ ਪਹੁੰਚਾਈਏ ਤੇ ਮੈਂ ਇਥੇ ਇਹ ਕਹਿੰਦਾ ਕਿ ਵਿਖੋ ਜੇ ਇਹ ਤੇ ਉਹ ਗੱਲ ਨਹੀਂ ਲੜਾਈ ਸਾਡੀ ਕਿਸੇ ਹੋਰ ਨਾਲ ਵਿਰੋਧੀ ਨਾਲ ਤੇ ਅਸੀਂ ਆਪਦੇ ਘਰ ਦੇ ਵਿੱਚ ਹੀ ਲੜੀ ਜਾਵਾਂਗੇ ਤੇ ਜਿਹੜਾ ਵਿਰੋਧੀ ਆ ਉਹ ਤੇ ਹੋਰ ਖੁਸ਼ ਹੋਊਗਾ ਤਾੜੀਆਂ ਮਾਰੂਗਾ ਕਿ ਇਹ ਕਿ ਵਾਵਾ ਦੇਖ ਹਾਰੀ ਲੜਦੇ ਪਏ ਆ ਵਿਖੋ ਸਰਦਾਰ ਭਗਤ ਸਿੰਘ ਮਾਨ ਪੰਜਾਬ ਦੇ ਲੋਕ ਵਪਾਰੀ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਦੇ ਲੀਡਰ ਅਸੀਂ ਤੇ ਸਾਰੇ ਤੁਹਾਡੇ ਆ ਕਿਸਾਨ ਆ ਅਸੀਂ ਆ ਮੈਂ ਆਪ ਖੁਦ ਕਿਸਾਨ ਆ ਮੈਂ ਖੇਤੀ ਕਰਦਾ ਤੇ ਮੈਂ ਤੁਹਾਨੂੰ ਵਿਖੋ ਵਿਸ਼ਵਾਸ ਦਿਵਾਉਣਾ ਹੈ ਕੋਈ ਮੈਂਬਰ ਪੰਚਾਇਤ ਵੀ ਵਾਂਜੇ ਨਾ ਤੇ ਉਹ ਆਪਦਾ ਉਹਦਾ ਨਹੀਂ ਛੱਡਦਾ ਭਾਵੇਂ ਉਹਦਾ ਪਿਓ ਭਾਵੇਂ ਉਹਦਾ ਭਰਾ ਕ ਵੀ ਵੀ ਤੂੰ ਵੀ ਉਹਦਾ ਛੱਡ ਦਿਓ ਕਾ ਮੈਂ ਨਹੀਂ ਛੱਡਦਾ ਮੈਂਬਰ ਪੰਚਾਇਤ ਦਾ ਉਹਦਾ ਮੈਂ ਆਪਦੇ ਸਾਰੇ ਉਹਦੇ ਛੱਡਦਾ ਤੇ ਮੈਂ ਤੁਹਾਡੇ ਨਾਲ ਪਹਿਲਾਂ ਸਾਰੇ ਕਿਸਾਨ ਜਿਥੇ ਬੰਦਰੀਆਂ ਨੇ ਹੱਥ ਜੋੜ ਕੇ ਮੇਰੀ ਬੇਨਤੀ ਆ ਆਪਾਂ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ ਡੱਲੇਵਾਲ ਸਾਹਿਬ ਨੇ ਮੇਰੇ ਸਤਿਕਾਰਯੋਗ ਨੇ ਮੇਰੇ ਪਿਤਾ ਜੀ ਦੇ ਉਮਰਦੇ ਨੇ ਸਾਡੇ ਬਜ਼ੁਰਗ ਨੇ ਪੰ ਸਰਵਨ ਸਿੰਘ ਪੰਹੀਰ ਜੀ ਨੇ ਸਰਦਾਰ ਇੰਦਰਜੀਤ ਸਿੰਘ ਕੋੜ ਬੁੱਢਾ ਹੀ ਨੇ ਮੇਰੇ ਵੱਡੇ ਭਰਾ ਨੇ ਕਈ ਕਿਸਾਨ ਵੀਰ ਮੇਰੇ ਨਾਲ ਵੱਡੇ ਨੇ ਉਮਰ ਦੇ ਕਈ ਕਿਸਾਨ ਮੇਰੇ ਨਾਲ ਛੋਟੇ ਨੇ ਮੈਂ ਸਾਰਿਆਂ ਦਾ ਸਿਰ ਚਟਾ ਕੇ ਸਤਿਕਾਰ ਕਰਦਾ ਸਾਰੇ ਕਿਸਾਨ ਵੀਰਾਂ ਦਾ ਇਹ ਕੋਈ ਤੁਸੀਂ ਆਪਣੀ ਲੜਾਈ ਨਹੀਂ ਲੜਦੇ ਪਏ ਤੁਸੀਂ ਪੰਜਾਬ ਦੀ ਲੜਾਈ ਲੜਦੇ ਪਏ ਤੁਸੀਂ ਪੰਜਾਬ ਦੀ ਹੋਂਦ ਦੀ ਲੜਾਈ ਲੜਦੇ ਪਏ ਤੁਸੀਂ ਪੰਜਾਬੀਅਤ ਦੀ ਲੜਾਈ ਲੜਦੇ ਸਾਂਜੀ ਤੇ ਮੈਂ ਇਹ ਬੇਨਤੀ ਕਰਦਾ ਕਿ ਪਹਿਲਾ ਸਾਰੀਆਂ ਕਿਸਾਨ ਜਥੇਬੰਦੀਆਂ ਆਪਾਂ ਇੱਕ ਪਲੇਟਫਾਰਮ ਤੇ ਇਕੱਠੇ ਕਰੀਗੇ ਸਾਰੇ ਇੱਕ ਜਗ੍ਹਾ ਤੇ ਇਕੱਠੇ ਕਰਕੇ ਤੇ ਉਸੇ ਤਰ੍ਹਾਂ ਜਿਵੇਂ 2020 ਦੇ ਵਿੱਚ ਆਪਾਂ ਸਾਰੇ ਇੱਕ ਮੁੱਠ ਇਕੱਠੇ ਸਾਰੀਆਂ ਕਿਸਾਨ ਜਥੇਬੰਦੀਆਂ ਸਾਰਾ ਪੰਜਾਬ ਸਾਰਾ ਭਾਰਤ ਬਾਹਰ ਦੇਸ਼ਾਂ ਤੋਂ ਆ ਕੇ ਵੀ ਲੋਕ ਸਾਡੇ ਜਿਹੜੇ ਸੰਘਰਸ਼ ਨੂੰ ਸਪੋਰਟ ਕੀਤੀ ਤੇ ਆਪਾਂ ਉਦੋਂ ਇਹ ਕਾਲੇ ਕਾਨੂੰਨ ਰੱਦ ਕਰਾਏ ਭਾਵੇਂ ਕੇਂਦਰ ਸਰਕਾਰ ਬਾਅਦ ਚ ਹੁਣ ਮੰਨ ਘਰ ਹੋ ਗਈ ਆ ਪਰ ਉਸ ਵੇਲੇ ਕੇਂਦਰ ਸਰਕਾਰ ਨੇ ਜਿਹੜੀਆਂ ਸਾਡੀਆਂ ਜਾਇਦ ਗੱਲਾਂ ਸਾਨੂੰ ਸਾਰੀਆਂ ਮੰਨੀਆਂ ਤੇ ਉਹ ਤਿੰਨ ਕਾਲੇ ਕਾਨੂੰਨ ਰੱਦ ਵੀ ਕੀਤੇ ਸਨ ਤੇ ਉਸੇ ਤਰ੍ਹਾਂ ਮੈਂ ਫੇਰ ਉਸ ਗੱਲ ਤੇ ਆਵਾਂ ਕੋਈ ਬੰਦਾ ਆਪਦੀ ਮੈਂਬਰ ਪੰਚਾਇਤੀ ਦਾ ਅਹੁਦਾ ਵੀ ਛੱਡਦਾ ਮੈਂ ਆਪਦੀ ਸਾਰੀ ਅਹੁਦੇ ਛੱਡਦਾ ਮੈਂ ਆਪਦੀ ਸਾਰੇ ਨੀਤੀ ਮਫਾਦ ਛੱਡਦਾ ਮੈਂ ਕਿਸਾਨਾਂ ਦਾ ਪੋਤਿਆਂ ਤੇ ਇਹਦੇ ਤੋਂ ਪਹਿਲਾਂ ਸਰਦਾਰ ਇੰਦਰਜੀਤ ਸਿੰਘ ਕੋਟਗੁੱਡਾ ਕਿਸਾਨ ਸੰਘਰਸ਼ ਕਮੇਟੀ ਕੋਟਗੁੱਡਾ ਦਾ ਪੋਲਿਟਿਕਸ ਤੋਂ ਪਹਿਲਾਂ 2020 ਤੋਂ ਪਹਿਲਾਂ ਮੈਂ ਇੰਦਰਜੀਤ ਸਿੰਘ ਕੋਟਗੁੱਡਾ ਦੀ ਕਿਸਾਨ ਯੂਨੀਅਨ ਦੇ ਵਿੱਚ ਬਤੌਰ ਮੈਂਬਰ ਸੇਵਾ ਕਰਦਾ ਰਿਹਾ ਮੈਂ ਕੋਈ ਪੋਲਿਟਿਸ਼ੀਅਨ ਪਰਿਵਾਰ ਦੇ ਵਿੱਚੋਂ ਨਹੀਂ ਆ ਕਿ ਮੇਰਾ ਕੋਈ ਪਿਤਾ ਜਾਂ ਦਾਦਾ ਕੋਈ ਐਮਐਲਏ ਜਾਂ ਕੋਈ ਮੰਤਰੀ ਰਿਆ ਮੈਂ ਕਿਸਾਨ ਪਰਿਵਾਰ ਦੇ ਵਿੱਚੋਂ ਤੇ ਕਿਸਾਨੀ ਸਾਨੂੰ ਸਭ ਤੋਂ ਪਹਿਲਾਂ ਮੈਂ ਆਪਦੇ ਸਾਰੇ ਔਦੇ ਛੱਡੇ ਆਪਾਂ ਸਾਰੇ ਕਿਸਾਨ ਜਥੇਬੰਦੀਆਂ ਇੱਕ ਮੋਠੋਈਏ ਤੇ ਆਪਣਾ ਮਸਲਾ ਆਲਣਾ ਦਿੱਲੀ ਦੀ ਕੇਂਦਰ ਸਰਕਾਰ ਦੇ ਕੋਲ ਤੇ ਆਪਾਂ ਦਿੱਲੀ ਜਾ ਕੇ ਆਪਾਂ ਸਾਰੇ ਜਣੇ ਜਾ ਕੇ ਮੈਂ ਤੁਹਾਡੇ ਨਾਲ ਚੱਲੂਗਾ ਨਾਲ ਬੈਠੂਗਾ ਕਈ ਨਾ ਕਈ ਸਾਡੇ ਭਰਾ ਕਹਿ ਦਿੰਦੇ ਆ ਨਾ ਵੀ ਤੁਸੀਂ ਨਹੀਂ ਦਿੱਲੀ ਜਾ ਕੇ ਬੈਠਦੇ ਮੈਂ ਕਿੰਨਾ ਮੈਂ ਬੈਠੂਗਾ ਆਪਦੇ ਸਾਰੇ ਉਹਦੇ ਪਿਆਕੇ ਕਿਸਾਨ ਹੁੰਦੇ ਨਾਲ ਤੇ ਮੈਂ ਆਪਦੇ ਕਿਸਾਨ ਪੜਾਵਾ ਦੇ ਨਾਲ ਬੈਠੂਗਾ ਪਰ ਆਪਾਂ ਲੜਾਈ ਆਪਣੀ ਕਿਸੇ ਵਿਰੋਧੀ ਦੇ ਨਾਲ ਆ ਆਪਾਂ ਉਹ ਲੜਾਈ ਆਪਦੇ ਪਰਿਵਾਰ 'ਚ ਆਪਦੇ ਘਰ 'ਚ ਨਾ ਬਣਾਈਏ ਮੈਂ ਇੱਕ ਨਿੱਕੀ ਜੀ ਗੱਲ ਦਸੂਗਾ ਉਦਾਹਰਨ ਦੇ ਤੌਰ ਤੇ ਜਦੋਂ ਜੀਰੇ ਵਾਲੀ ਸ਼ਰਾਬ ਮਿਲ ਬੰਦ ਹੋਈ ਆ ਪਿੰਡਾਂ ਦੇ ਲੋਕਾਂ ਨੇ ਲਾਗੂ ਬੰਨੇ ਰੋਲਾ ਪਾਇਆ ਕਿ ਪਿੰਡਾਂ ਦੇ ਵਿੱਚੋਂ ਨਲਕਿਆਂ 'ਚੋਂ ਮੋਟਰਾਂ ਵਾਲੇ ਬੋਰਾ 'ਚੋਂ ਲਾਹ ਨਿਕਲਦੀ ਪਈ ਆ ਕਿ ਜਿਹੜੀ ਜੀਰੇ ਵਾਲੀ ਫੈਕਟਰੀ ਆ ਉਹ ਲਾਹਣ ਜਿਹੜੀ ਆ ਸ਼ਰਾਬ ਕੱਟ ਕੇ ਲਾਹਣ ਬੋਰਾ 'ਚ ਵਿੱਚ ਪਾ ਰਹੇ ਆ ਤੇ ਉਥੇ ਧਰਮ ਲਾਇਆ ਕਿਸਾਨ ਜਿੱਥੇ ਬੰਦੀਆਂ ਨੇ ਉਹ ਜੀਰੇ ਵਾਲੀ ਮਿਲ ਬੰਦ ਹੋਈ ਜਦੋਂ ਉਹ ਮਿਲ ਬੰਦ ਹੋਈ ਤੇ ਉਹਦੇ ਬਾਅਦ ਸਾਡੇ ਹਲਕੇ ਦੇ ਵਿੱਚ ਸਾਡੀ ਵਿਧਾਨ ਸਭਾ ਪੱਟੀ ਦੇ ਵਿੱਚ ਪਿੰਡ ਲੋਕਾ ਦੇ ਵਿੱਚ ਰਾਣਾ ਗਰਜੀਤ ਸਿੰਘ ਕਾਂਗਰਸ ਦੇ ਲੀਡਰ ਨੇ ਉਹਨਾਂ ਦੀ ਸ਼ਰਾਬ ਦੀ ਫੈਕਟਰੀ ਹੀ ਸਾਡੇ ਵਿਧਾਨ ਸਭਾ ਹਲਕਾ ਪੱਟੀ ਦੇ ਪਿੰਡ ਲੋਕਾ ਦੇ ਵਿੱਚ ਤੇ ਉੱਥੇ ਵੀ ਕੁਝ ਸ਼ਰਾਰਤੀ ਅੰਸਰਾਂ ਨੇ ਵਿੱਚੋਂ ਗੱਲ ਸ਼ੁਰੂ ਕਰਤੀ ਕਿ ਆਪਾਂ ਵੀ ਇਖੇ ਧਰਨਾ ਲਾਉਣਾ ਤੇ ਇਹ ਫੈਕਟਰੀ ਆਪਾਂ ਇਹ ਵੀ ਬੰਦ ਕਰਾਉਣੀ ਜਿਵੇਂ ਜੀਰੇ ਵਾਲੀ ਫੈਕਟਰੀ ਬੰਦ ਹੋਈ ਆ ਆਪਾਂ ਲੋਕਾ ਵਾਲੀ ਫੈਕਟਰੀ ਵੀ ਬੰਦ ਕਰਾਉਣੀ ਆ ਜਿਹੜੇ 25 30 ਪਿੰਡ ਘਰੇ ਘਰੇ ਪੈਂਦੇ ਸੀ ਮੇਰੀ ਵਿਧਾਨ ਸਭਾ ਦੇ ਜਵੇਲੋਟਾ ਨਤੂਚਾਫ ਜੋੜਾ ਕੈਰੋਂ ਟੋਟੀਆਂ ਬਿਸਮਾਵਰਾਣਾ ਹੋਰ ਵੀ ਪਿੰਡ ਉਹਨਾਂ ਸਾਰਿਆਂ ਸਾਥੀਆਂ ਨੇ ਮੈਨੂੰ ਫੋਨ ਹੁਣੇ ਸ਼ੁਰੂ ਕਰਤੇ ਵੇ ਭੁੱਲਰ ਸਾਹਿਬ ਸਾਡਾ ਬੰਦੇ ਸੰਪਰਕ ਕਰਦੇ ਪਏ ਆ ਉਹ ਕਹਿੰਦੇ ਕਿ ਆ ਪੱਤਰ ਨਾਲ ਆ ਕੇ ਲੋਟੇ ਵਾਲੀ ਸ਼ਰਾਬ ਮਿਲ ਵੀ ਜਿਵੇਂ ਜੀਰੇ ਵਾਲੀ ਬੰਦ ਹੋਈ ਆ ਆਪਾਂ ਇਹ ਵੀ ਮਿਲ ਬੰਦ ਕਰਾਉਣੀ ਆ ਤੇ ਸਾਡੇ ਵੀ ਇੱਥੇ ਲਾਗੇ ਲਾਗੇ ਨਾ ਕਈ ਨਲਕਿਆਂ ਦੇ ਵਿੱਚੋਂ ਲਾ ਨਿਕਲਦੀ ਆ ਮੈਂ ਕਿਹਾ ਵੀ ਤੁਸੀਂ ਧਰਨੇ ਵਾਲੇ ਪਾਸੇ ਨਾ ਜਾਓ ਆਪਾਂ ਮਿਲ ਬੰਦ ਨਹੀਂ ਕਰਾਉਣੀ ਤੁਸੀਂ ਉਹ ਫੈਕਟਰੀ ਦੇ ਮਾਲਕਾਂ ਨਾਲ ਮਿਲ ਕੇ ਮੀਟਿੰਗ ਕਰੋ ਜਿਹੜੇ ਵਿੱਚ ਕੰਮ ਕਰਦੇ ਉਹਨਾਂ ਨਾਲ ਮੀਟਿੰਗ ਕਰੋ ਤੇ ਉਹਨਾਂ ਨੂੰ ਇਹ ਗੱਲ ਤੋਂ ਕਿ ਜਿਹੜਾ ਤੁਸੀਂ ਸ਼ਰਾਬ ਕੱਢ ਕੇ ਲਾਹਣ ਪੂਰਾ ਚ ਪਾਉਂਦੇ ਉਹ ਬੰਦ ਕਰ ਦਿਓ ਜੇ ਤੁਸੀਂ ਬੰਦਨਾ ਕੀਤੀ ਤੇ ਫਿਰ ਇਹ ਨਹੀਂ ਸੰਘਰਸ਼ ਕਰਾਂਗੇ ਮੈਂ ਕਿਹਾ ਕੋਈ ਕਿਸੇ ਦਾ ਕੰਮ ਬੰਦ ਨਾ ਆਪ ਕਰਾਈਏ ਇੱਥੋਂ ਰੋਜ਼ਗਾਰ ਮਿਲਦਾ ਕਿਉਂ ਮੈਂ ਗੱਲ ਕਹੀ ਕਿਉਂਕਿ ਉੱਥੋਂ 2-3 ਹਜ਼ਾਰ ਲੋਕ ਜਿਹੜੇ ਕੰਮ ਕਰਦੇ ਆ ਉਹ 2-3 ਹਜ਼ਾਰ ਪਰਵਾਨ ਨੂੰ ਰੋਟੀ ਮਿਲਦੀ ਪਈ ਆ ਤੇ ਉਹਦੇ ਬਾਅਦ ਜਦੋਂ ਗੱਲ ਧੁਖਦੀ ਧੁਖਦੀ ਜਾ ਉਹ ਗੱਲ ਰਾਣਾ ਗਰਜੀਤ ਸਿੰਘ ਤੱਕ ਪਹੁੰਚੀ ਰਾਣਾ ਗਰਜੀਤ ਸਿੰਘ ਨੇ ਮੈਨੂੰ ਫੋਨ ਕੀਤਾ ਮੈਨੂੰ ਕਹਿੰਦਾ ਭੁੱਲਰ ਸਾਹਿਬ ਮੈਂ ਗੱਲ ਸੁਣੀ ਆ ਕਿ ਇੱਥੇ ਧਰਨਾ ਲਾਉਣ ਲੱਗੇ ਆ ਬੰਦੇ ਤੇ ਵਿੱਚ ਤੁਹਾਡੀ ਪਾਰਟੀ ਦੇ ਬੰਦੇ ਵੀ ਮੈਂ ਸੀਸਾ ਤੇ ਦੇ ਪਏ ਆ ਵਿੱਚ ਵੀ ਆ ਪੱਤਰ ਨਾ ਲਾ ਕੇ ਮਿਲਪਾਂ ਦੇ ਕਰਾਉਣੀ ਆ ਤੇ ਮੈਂ ਤੇ ਰਾਣਾ ਗਰਜੀਤ ਸਿੰਘ ਦੇ ਫੋਨ ਆਉਣ ਤੋਂ ਪਹਿਲਾਂ ਹੀ ਆਪ ਦੇ ਜਿਹੜੇ ਸਾਡੇ ਪਾਰਟੀ ਦੇ ਵਰਕਰ ਉਹਨਾਂ ਨੂੰ ਕਹਤਾ ਵੀ ਧਰਨਾ ਬਿਲਕੁਲ ਨਹੀਂ ਲਾਉਣਾ ਉਹਨਾਂ ਨਾਲ ਮੀਟਿੰਗ ਕਰ ਲਓ ਵੀ ਥੱਲੜਾ ਪਾਣੀ ਨਾ ਗੰਦਾ ਕਰਨ ਬਾਕੀ ਆਪਾਂ ਕਾਹ ਤੋਂ ਮੇਲ ਬੰਦ ਕਰਾਉਣੀ ਮੈਂ ਰਾਣਾ ਗੁਰਜੀਤ ਸਿੰਘ ਨੇ ਵਿਚਵਾਇ ਮੈਂ ਵੇਖੋ ਤੁਹਾਡੀ ਪਾਰਟੀ ਕਾਂਗਰਸ ਹੈ ਮੇਰੀ ਪਾਰਟੀ ਆਮ ਆਦਮੀ ਪਾਰਟੀ ਆ ਪਰ ਮੈਂ ਇਸੇ ਦਾ ਬਿਜ਼ਨਸ ਨਹੀਂ ਬੰਦ ਕਰਾਉਂਗਾ ਇੰਡਸਟਰੀ ਬੜੀ ਓਕੀ ਲੱਗਦੀ ਆ ਤੁਸੀਂ ਸਾਡੇ ਇੱਥੇ ਇੰਡਸਟਰੀ ਲਾ ਕੇ 2-3 ਹਜ਼ਾਰ ਪਰਿਵਾਰਾਂ ਨੂੰ ਰੋਜ਼ਗਾਰ ਦੇਂਦੇ ਪਏ ਜੀ ਮੈਂ ਕਿਉਂ ਤੁਹਾਡੀ ਇੰਡਸਟਰੀ ਬੰਦ ਕਰਵਾਉਂਗਾ ਮੈਂ ਹੋ ਸਕਿਆ ਤਹਾਡੀ ਮਦਦ ਜ਼ਰੂਰ ਕਰਕੂਗਾ ਪਰ ਤੁਹਾਡੀ ਇੰਡਸਟਰੀ ਬੰਦ ਕਰਨ ਲਈ ਮੈਂ 1% ਵੀ ਜੋਰ ਨਹੀਂ ਲਾਊਗਾ ਪਰ ਮੇਰੀ ਇਹ ਬੇਨਤੀ ਆ ਰਾਣਾ ਜੀ ਜਿਹੜਾ ਸ਼ਰਾਬ ਕੱਢਣ ਤੋਂ ਬਾਅਦ ਪਿੰਡਾਂ ਦੇ ਲਾਗੇ ਬੰਨੇ ਵਾਲੇ ਤੇ ਲੋਕ ਕਹਿੰਦੇ ਸਾਡੇ ਮਿਲਖਿਆ ਚੋਂ ਲਾਹਣ ਨਿਕਲਦੀ ਆ ਜਿਹੜੀ ਸ਼ਰਾਬ ਕੱਢਣ ਤੋਂ ਬਾਅਦ ਤੁਸੀਂ ਲਾਹਣ ਜੇ ਪੂਰਾ ਚ ਪਾਉਂਦੇ ਜੇ ਓ ਲਾਹਣ ਪਾਉਣੀ ਬੰਦ ਕਰ ਦਿਓ ਆਦਾ ਟ੍ਰੀਟਮੈਂਟ ਪਲਾਟ ਚਲਾਓ ਪਾਣੀ ਨੂੰ ਟ੍ਰੀਟ ਕਰਕੇ ਖੇਤੀ ਲਈ ਵਰਤੋ ਨਾ ਕਿ ਪੂਰਾ ਦੇ ਵਿੱਚ ਪਾਓ ਲੋ ਰਾਣਾ ਜੀ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਪੂਰਾ ਦੇ ਵਿੱਚ ਪਹਿਲਾਂ ਵੀ ਨਹੀਂ ਪਾਉਂਦੇ ਤੇ ਗਾਂ ਅਸੀਂ ਬਿਲਕੁਲ ਨਹੀਂ ਪਾਵਾਂਗੇ ਕਿਤੇ ਵੀ ਅਸੀਂ ਨਜਾਇਜ਼ ਦੁਰਵਰਤੋਂ ਨਹੀਂ ਕਰਾਂਗੇ ਲਾਂਦੀ ਅਸੀਂ ਟ੍ਰੀਟਮੈਂਟ ਪਲਾਟ ਚਲਾ ਕੇ ਟ੍ਰੀਟ ਕਰਕੇ ਹੀ ਪਾਣੀ ਖੇਤੀ ਲਈ ਵਰਤਾਂਗੇ ਉਹਨਾਂ ਵਿਸ਼ਵਾਸ ਦਿਵਾਤਾ ਉਹਦੇ ਬਾਅਦ ਮੈਂ ਆਪਣੇ ਸਾਥੀਆਂ ਨੂੰ ਫੇਰ ਕਹਤਾ ਮੈਂ ਕਿ ਬਿਲਕੁਲ ਮੀਲ ਬੰਦ ਕਰਨ ਵਾਲੇ ਪਾਸੇ ਨਹੀਂ ਜਾਣਾ ਮਾਲਕਾਂ ਨਾਲ ਮੀਟਿੰਗ ਕਰਕੇ ਲਾਂਹ ਜ਼ਮੀਨ ਥੱਲੇ ਪਾਉਣ ਤੋਂ ਬੰਦ ਕਰ ਦਿਓ ਨਹੀਂ ਕਿ ਮੇਰੀ ਥਾਂ ਤੇ ਕੋਈ ਹੋਰ ਬੰਦਾ ਹੁੰਦਾ ਤੇ ਉਹ ਕਹਿੰਦਾ ਵੀ ਤਗੜੇ ਹੋ ਜਾਓ ਵੀ ਬੰਦ ਕਰਾ ਦਿਓ ਵਿਰੋਧੀ ਆ ਆਪਾਂ ਉਹਨੂੰ ਟਾਰਗੇਟ ਕਰਦੇ ਪਰ ਬਿਲਕੁਲ ਨਹੀਂ ਵੇਖੋ ਇੰਡਸਟਰੀ ਨਾਲ ਮੇਰੇ ਹਲਕੇ ਦੇ 2-3 ਹਜ਼ਾਰ ਪਰਿਵਾਰਾਂ ਨੂੰ ਰੋਟੀ ਮਿਲਦੀ ਆ ਤੇ ਉਹਦੇ ਬਾਅਦ ਰਾਣਾ ਗਰਜੀਤ ਸਿੰਘ ਨੇ ਜਦੋਂ 20-30 ਦਿਨ ਲੰਘ ਗਏ ਠੰਢ ਠੰਢਿਓੜਾ ਹੋ ਗਿਆ ਕੰਮ ਨਿਪਟੜ ਗਿਆ ਪਤਾ ਲੱਗ ਗਿਆ ਵੀ ਹੁਣ ਨਹੀਂ ਤਰਨ ਲੱਗਣਾ ਰਾਣਾ ਗਰਜੀਤ ਸਿੰਘ ਨੇ ਮੈਨੂੰ ਫੋਨ ਕਰਕੇ ਮੇਰਾ ਧੰਨਵਾਦ ਕੀਤਾ ਤੇ ਫਿਰ ਮੈਨੂੰ ਰਾਣਾ ਗਰਜੀਤ ਸਿੰਘ ਕਹਿੰਦੇ ਵੀ ਮੇਰੇ ਬੇਟੇ ਨੇ ਖੁੱਲ੍ਹੇ ਸਾਹ ਰਾਣੀ ਅੰਦਰ ਪ੍ਰਤਾਪ ਨੇ ਤੁਹਾਡਾ ਧੰਨਵਾਦ ਕਰਨਾ ਮਹਾਰਾਣਾ ਜੀ ਤੁਹਾਡਾ ਧੰਨਵਾਦ ਹੋ ਗਿਆ ਤੁਸੀਂ ਬਸ ਜ਼ਮੀਨ ਦੇ ਥੱਲੇ ਲਾਂ ਨਾ ਪਾਓ ਪਾਣੀ ਚੰਗਾ ਸਾਫ਼ ਹੋਣ ਦਿਓ ਤੇ ਤੁਹਾਡਾ ਧੰਨਵਾਦ ਹੋ ਗਿਆ ਜੀ ਕਿੰਦਰ ਪ੍ਰਤਾਪ ਆ ਗਿਆ ਕਿੰਨੇ ਨਹੀਂ ਗਿਫਟ ਦੇਣ ਉਹਨਾਂ ਤੁਹਾਨੂੰ ਹੀ ਮੈਂ ਕਹਾਂ ਜੀ ਤੁਹਾਡਾ ਗਿਫਟ ਇੰਨਾ ਹੀ ਵੱਡਾ ਸਾਡੇ ਇਲਾਕੇ ਨੂੰ ਸਾਡੇ ਲੋਕਿਆਲੇ ਏਰੀਏ ਨੂੰ ਤੁਸੀਂ ਪਾਣੀ ਨੂੰ ਸਾਫ਼ ਸੁਥਰਾ ਕਰ ਦਿਓ ਪਾਣੀ ਜਿਹੜਾ ਉਹ ਜਿਹੜੀ ਗਾਂਹਲ ਆ ਉਹਨੂੰ ਟ੍ਰੀਟ ਕਰਕੇ ਖੇਤੀ ਲਈ ਵਰਤੋ ਸਾਡਾ ਧਰਤੀ ਦੇ ਖਿਲਾਫ ਪਾਣੀ ਵਾਜੇ ਤੇ ਸਾਨੂੰ ਇਹੋ ਹੀ ਗਿਫਟ ਆ ਇੰਨਾ ਹੀ ਗਿਫਟ ਵੱਡਾ ਵੇਖੋ ਜੇ ਮੇਰੀ ਥਾਂ ਕੋਈ ਹੋਰ ਲੀਡਰ ਹੁੰਦਾ ਹੋ ਸਕਦਾ ਉਹ ਸ਼ਹਿਰ ਦੇਂਦਾ ਬੰਦਿਆਂ ਨੂੰ ਤੇ ਉਹ ਉੱਥੇ ਧਰਨਣ ਲੱਗਦਾ ਮਿਲ ਬੰਦ ਹੁੰਦੀ ਤੇ 2-3000 ਪਰਿਵਾਰਾਂ ਨੇ ਬੇਰਜ਼ਗਾਰ ਹੋ ਜਾਣਾ ਸੀ ਉਸੇ ਤਰ੍ਹਾਂ ਜਦੋਂ ਧਰਨਣ ਆਕਦੀ ਆ ਸੜਕਾਂ ਦੇ ਉੱਤੇ ਜਦੋਂ ਰਸਤੇ ਬੰਦ ਹੋ ਜਾਂਦੇ ਆ ਮੇਨ ਹਾਈਵੇ ਆ ਸ਼ੰਭੂ ਤੇ ਕਨੌਰੀ ਬਾਰਡਰ ਉਥੋਂ ਹੀ ਦੂਜੀਆਂ ਸਟੇਟਾਂ ਤੋਂ ਕੱਚਾ ਮਾਲ ਆਉਣਾ ਵਪਾਰੀ ਨੇ ਕੱਚਾ ਮਾਲ ਲਿਆ ਕੇ ਮਾਲ ਬਣਾ ਕੇ ਉਸ ਮਾਲ ਨੂੰ ਫਿਰ ਵੀਲੀ ਕਰਨੀ ਆ ਤੇ ਇਸੇ ਹਾਈਵੇ ਦੇ ਰਾਹੀਂ ਇਹਨਾਂ ਰਾਵਾਂ ਰਸਤਿਆਂ ਥਾਣੀ ਦੂਜੀਆਂ ਸਟੇਟਾਂ ਤੋਂ ਦੂਜੀਆਂ ਦੇਸ਼ਾਂ ਨੂੰ ਬੰਦਰਗਾਹਾਂ ਨੂੰ ਮਾਲ ਇੱਧਰ ਪੀ ਜਾਣਾ ਤੇ ਜੇ ਇਹ ਰਸਤੇ ਬੰਦ ਰਹਿਣਗੇ ਤੇ ਉਹ ਮਾਲ ਕਿਵੇਂ ਜਾਊਗਾ ਵੇਖੋ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਪੁਲਿਸ ਪ੍ਰਸ਼ਾਸਨ ਸਾਰੇ ਮਿਲ ਕੇ ਇਹ ਜਿਹੜੀ ਯੋਧ ਨਸ਼ਿਆ ਵਿਰੁੱਧ ਲੜਾਈ ਲੜਦੇ ਪਏ ਆ ਕਿਸੇ ਨੂੰ ਮਾਰ ਕੇ ਜਾਂ ਕਿਸੇ ਨੂੰ ਫੜ ਕੇ ਜੇਲ੍ਹ ਪਿੱਛੇ ਭੇਜ ਕੇ ਇਹ ਆਪਾਂ ਜ਼ਹਿਰ ਪੂਰੀ ਤਰ੍ਹਾਂ ਬੰਦ ਨਹੀਂ ਕਰ ਸਕਦੇ ਤਾਂ ਹੀ ਬੰਦ ਕਰ ਸਕਦੇ ਆ ਕੋਈ ਪ੍ਰਾਈਵੇਟ ਇੰਡਸਟਰੀ ਆਵੇ ਕੋਈ ਸਰਕਾਰੀ ਇੰਡਸਟਰੀ ਆਵੇ ਕੁਝ ਨਾ ਕੁਝ ਅਸੀਂ ਦੇ ਜਗਾਰ ਦਈਏ ਨੌਜਵਾਨਾਂ ਨੂੰ ਜਿਹੜੇ ਪੁੱਠੇ ਰਸਤੇ ਪਏ ਆ ਭਟਕੇ ਆ ਨਸ਼ੇ ਦੀ ਲਾਤੀ ਲੱਗਿਆ ਉਹਨਾਂ ਨੂੰ ਅਸੀਂ ਕੰਮ ਦਈਏ ਉਹ ਕੰਮ ਤੇ ਲੱਗਣ ਨੌਜਵਾਨ ਉਹਨਾਂ ਨੂੰ ਪਤਾ ਵੇਖੀ ਅਸੀਂ ਪੈਸੇ ਕਮਾ ਕੇ ਆਪਦੇ ਪੈਣਾ ਭਰਾਵਾਂ ਨੂੰ ਆਪਦੇ ਬੱਚਿਆਂ ਨੂੰ ਪਾਲਣਾ ਤੇ ਉਹ ਆਪੇ ਪੁੱਠੇ ਰਸਤੇ ਤੋਂ ਸਿੱਧੇ ਰਸਤੇ ਤੇ ਜਾਣ ਤੇ ਮੈਂ ਫੇਰ ਤੋਂ ਇਹੋ ਬੇਨਤੀ ਕਰੂੰਗਾ ਕਿ ਹੱਥ ਜੋੜ ਕੇ ਕਿ ਪਹਿਲਾਂ ਤੇ ਸਾਰੀਆਂ ਕਿਸਾਨ ਜਥੇਬੰਦੀਆਂ ਇੱਕ ਮੋਟੂ ਹੋਣ ਤੇ ਉਹਦੇ ਬਾਅਦ ਮੈਂ ਆਪਦੇ ਸਾਰੇ ਅਹੁਦੇ त्याਗੇ ਮੈਂ ਕਿਸਾਨਾਂ ਦੇ ਨਾਲ ਸਾਰੀਆਂ ਕਿਸਾਨ ਜਥੇਬੰਦੀਆਂ ਦਾ ਜੋਰ ਆਦੇਸ਼ ਹੋਊਗਾ ਆਪਾਂ ਦਿੱਲੀ ਵੱਲ ਨੂੰ ਚੱਲੀਏ ਨਾ ਕਿ ਪੰਜਾਬ ਦੀਆਂ ਸੜਕਾਂ ਬੰਦ ਕਰੀਏ ਨਾ ਕਿ ਪੰਜਾਬ ਦਾ ਨੁਕਸਾਨ ਕਰੀਏ ਪਹਿਲਾਂ ਹੀ ਸੈਂਟਰ ਗਵਰਨਮੈਂਟ ਨੇ ਤੇ ਸਾਡੇ ਰੂਰਲ ਡਿਵੈਲਪਮੈਂਟ ਦੇ ਕਿੰਨੇ ਪੈਸੇ ਰੋਕੇ ਆ ਨੈਸ਼ਨਲ ਹੈਲਥ ਮਿਸ਼ਨ ਦੇ ਕਿੰਨੇ ਪੈਸੇ ਰੋਕੇ ਆ ਸਾਡੀਆਂ ਰੇਗਾਂ ਦੀਆਂ ਕਿੰਨੀਆਂ ਸਕੀਮਾਂ ਬੰਦ ਕਰਤੀਆਂ ਕਿੰਨਾ ਸਾਡੇ ਪੰਜਾਬ ਦੇ ਮਗਰ ਹੱਥ ਧੋਕੇ ਪਏ ਆ ਸਾਨੂੰ ਜਿਹੜੇ ਜੀਐਸਟੀ ਦੇ ਰੂਪ ਚ ਸਰ ਤੋਂ ਟੈਕਸ ਲੈ ਜਾਂਦੇ ਆ ਤੇ ਜਿਹੜੇ ਮੁੜਕੇ ਗਰਾਂਟਾਂ ਦੇ ਰੂਪ ਚ ਪੈਸੇ ਦੇਨੇ ਹੁੰਦੇ ਆ ਜਦੋਂ ਉਹਦੀ ਵਾਰੀ ਆਉਂਦੀ ਆ ਤੇ ਇਹ ਕੋਈ ਨਾ ਕੋਈ ਕਹਾਣੀ ਪਾ ਕੇ ਉਹ ਬੰਦ ਕਰ ਦਿੰਦੇ ਜਾਂ ਕਹਿੰਦੇ ਪੁਰਾਣੀਆਂ ਸਰਕਾਰਾਂ ਦੇ ਵੇਲੇ ਕਾਂਗਰਸ ਵੇਲੇ ਜਾਂ ਆਕਾਲੀਆਂ ਦੇ ਵੇਲੇ ਦੀਆਂ ਜਿਹੜੀਆਂ ਗਰਾਂਟਾਂ ਆ ਉਹਨਾਂ ਦੀਆਂ ਯੂਸੀਆਂ ਤੁਸੀਂ ਦਿਓ ਜਾਂ ਉਹਨਾਂ ਦਾ ਹਿਸਾਬ ਦਿਓ ਉਹ ਕਿੱਥੇ ਆ ਪੈਸੇ ਉਹ ਹਿਸਾਬ ਤੇ ਵੇਖੋ ਪੁਰਾਣੀਆਂ ਸਰਕਾਰਾਂ ਇਹਨਾਂ ਦੀਆਂ ਭਾਈਵਾਲ ਪਾਰਟੀਆਂ ਰਹੀਆਂ ਇਹ ਹਿਸਾਬ ਤੇ ਉਹਨਾਂ ਤੋਂ ਮੰਗਦੇ ਉਹ ਹੁਣ ਵੇਖੋ ਕਈ ਉਹ ਜੇ ਸਾਡਾ ਰੁਕੇ ਬੈਠੇ ਆ ਤੇ ਮੈਂ ਤੇ ਇਹੋ ਬੇਨਤੀ ਕਰੂੰਗਾ ਕਿ ਲੜਾਈ ਸਾਰੀ ਆਪਣਿਆਂ ਦੀ ਸਾਰਿਆਂ ਦੀ ਸਾਂਝੀ ਆ ਇਸ ਲੜਾਈ ਨੂੰ ਰਲ ਮਿਲ ਕੇ ਆਪਾਂ ਕੇਂਦਰ ਦੇ ਨਾਲ ਲੜੀਏ ਕੇਂਦਰ ਤੱਕ ਆਵਾਜ਼ ਪਹੁੰਚਾਈਏ ਆਪਾਂ ਦਿੱਲੀ ਜਾ ਕੇ ਆਪਾਂ ਧਰਨਾ ਲਾਈਏ ਉਸ ਧਰਨੇ ਦੇ ਵਿੱਚ ਤੁਹਾਡਾ ਭਰਾ ਤੁਹਾਡੇ ਨਾਲ ਜਾਊਗਾ ਤੁਹਾਡੇ ਮੋਢੇ ਨਾਲ ਮੋਢਾ ਜੋੜ ਕੇ ਖੜੂਗਾ ਅੱਗੇ ਵੀ ਆਮ ਆਦਮੀ ਪਾਰਟੀ ਦੀ ਸਾਰੀ ਲੀਡਰਸ਼ਿਪ 2020 ਤੋਂ ਲੈ ਕੇ ਅੱਜ ਤੱਕ ਕਿਸਾਨ ਹੈ ਤੈਸ਼ੀਆ ਕਿਸਾਨਾਂ ਦੇ ਨਾਲ ਉੱਥੇ ਵੀ ਅਸੀਂ ਦਿੱਲੀ ਅੰਦੋਲਨ 'ਚ ਵੀ ਸਾਰੇ ਡਟ ਕੇ ਖੜੇ ਅੱਜ ਵੀ ਅਸੀਂ ਕਿਸਾਨਾਂ ਦੇ ਨਾਲ ਡਟ ਕੇ ਖੜੇ ਆ ਪਰ ਜਿੱਥੇ ਯਾਰ ਪੰਜਾਬ ਦੀ ਗੱਲ ਹੋਣੀ ਆ ਪੰਜਾਬ 2003 ਦੇ ਵੇਲੇ ਜਿਹੜੀ ਪੰਜਾਬ ਦੀ ਇੰਡੀਆ ਦੀ ਜੀਡੀਪੀ ਹੀ ਉਹਦੇ ਵਿੱਚ ਟੌਪ ਤੇ ਸੀ ਆਪਣਾ ਪੰਜਾਬ ਟੌਪ ਤੇ ਅੱਜ 19ਵੇਂ ਰੈਂਕ ਤੇ ਆ ਗਿਆ ਆਪਣਾ ਪੰਜਾਬ ਜੀਡੀਪੀ ਜਿਹੜੀ ਜਾਂਦੀ ਹੈ ਸਾਡੇ ਪੰਜਾਬ ਤੋਂ 19ਵੇਂ ਰੈਂਕ ਤੇ ਆਪਾਂ ਦੂਜੀਆਂ ਸਟੇਟਾਂ ਦੇ ਮੁਕਾਬਲੇ ਤੇ ਕਿੱਥੇ ਅਸੀਂ ਪੂਰੇ ਇੰਡੀਆ ਦੇ ਵਿੱਚ ਟੌਪ ਤੇ ਸੀ ਜੀਡੀਪੀ ਇਕੱਠੀ ਕਰਨ ਦੇ ਵਿੱਚ ਤੇ ਮੈਂ ਇਹੋ ਹੱਥ ਜੋੜ ਕੇ ਫਿਰ ਤੋਂ ਬੇਨਤੀ ਕਰੂੰਗਾ ਕਿ ਵੇਖੋ ਮੈਂ ਸਾਰੇ ਉਹਦੇ ਤੇ ਅੱਗੇ ਮੈਂ ਪਹਿਲਾਂ ਕਿਸਾਨ ਆ ਮੈਂ ਕਿਸਾਨਾਂ ਦੇ ਨਾਲ ਆ ਤੇ ਕਿਸਾਨਾਂ ਨਾਲ ਡੱਟ ਕੇ ਖੜਾ